ਗੁਰਦਾਸਪੁਰ ਡੇਰਾ ਬਾਬਾ ਨਾਨਕ ਰੋਡ ਸਥਿਤ ਸ਼ਿਵ ਸ਼ਕਤੀ ਸੈਲਰ ਮਾਲਕ ਦੇ ਖਿਲਾਫ ਟਰੱਕ ਡਰਾਈਵਰਾਂ ਅਤੇ ਆੜ੍ਹਤੀਆਂ ਨੇ ਹਾਈਵੇ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਤੇ ਸੈਲਰ ਮਾਲਕ ਦੇ ਉੱਪਰ ਗਾਲੀ ਗਲੋਚ ਕਰਨ ਦੇ ਅਤੇ ਧੱਕੇ ਨਾਲ ਕੰਡੇ ਤੇ ਪੈਸੇ ਵਸੂਲਣ ਦੇ ਲਗਾਏ ਆਰੋਪ। ਉੱਥੇ ਹੀ ਮੌਕੇ ਤੇ ਪਹੁੰਚੇ ਫੂਡ ਸਪਲਾਈ ਅਧਿਕਾਰੀ ਨੇ ਦੋਨਾਂ ਧਿਰਾਂ ਨੂੰ ਸਮਝਾ ਕੇ ਮਾਮਲੇ ਨੂੰ ਕਰਵਾਇਆ ਸ਼ਾਂਤ, ਧਰਨਾ ਕੀਤਾ ਸਮਾਪਤ। ਦੇਖੋ ਇੱਕ ਰਿਪੋਰਟ।
ਆਪਣੀਆਂ ਗੱਡੀਆਂ ਤਿੰਨ ਵਜੇ ਤੱਕ ਖਾਲੀ ਕਰਾਉਂਦੇ ਆ, ਜੋ ਤਿੰਨ ਵਜੇ ਤੇ ਕੱਲ ਇਹ ਜ਼ਿਆਦਾ ਪ੍ਰੋਬਲਮ ਇਹ ਆ ਫਿਰ ਇੱਕ।
ਮਾਲਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸ਼ਿਵ ਸ਼ਕਤੀ ਸੈਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਯਾਰ, ਗੱਡੀਆਂ ਜਿੱਦਾਂ ਲੱਗੀਆਂ ਲਾਈਨ 'ਚ।
ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇੱਥੇ ਅੱਜ ਅ, ਕਲਾਨੌਰ ਰੋਡ ਦੇ ਉੱਪਰ ਜਿੰਨੇ ਵੀ ਸਾਡੇ ਸਾਰੇ ਹੀ ਆੜਤੀਆ ਭਰਾ ਨੇ, ਅ, ਗਜਨੀਪੁਰ ਦੇ, ਫੋਕਲ ਪੁਆਇੰਟ ਦੇ, ਜੋੜਾ ਛਤਰਾਂ ਦੇ, ਅਮੀਪੁਰ ਦੇ, ਜਿੰਨੇ ਵੀ ਅੱਗੇ ਆੜਤੀਏ ਨੇ, ਉਹ ਸਾਰੇ ਹੀ ਅ, ਰੋਡ ਦੇ ਉੱਪਰ ਅ, ਧਰਨਾ ਲਾ ਕੇ ਬੈਠੇ ਹੋਏ ਨੇ। ਔਰ ਧਰਨਾ ਲਾਉਣ ਦਾ ਕਾਰਨ ਕੀ ਆ ਵੀ ਇੱਥੇ ਜੋ ਹਯਾਤ ਨਗਰ ਗੱਤਾ ਮਿਲ ਦੇ ਲਾਗੇ ਇੱਕ ਸ਼ਿਵ ਸ਼ਕਤੀ ਸੈਲਰ ਆ ਔਰ ਉਹਦੇ ਨਾਲ ਗੋਦਾਮ ਵੀ ਆ। ਉਹ ਸੈਲਰ ਨੂੰ, ਅ, ਗੋਦਾਮਾਂ ਨੂੰ ਜਿੰਨੇ ਵੀ ਅੱਗੇ ਵਾਲੀਆਂ ਮੰਡੀਆਂ ਨੇ ਜੋੜੇ ਵਾਲੇ ਪਾਸੇ ਦੀਆਂ, ਉਹ ਸਾਰੀਆਂ ਮੈਪਿੰਗ ਹੋਈਆਂ ਹੋਈਆਂ ਨੇ। ਪਰ ਇਹ ਸੈ- ਅ, ਗੋਦਾਮ ਮਾਲਕ ਕੀ ਕਰ ਰਿਹਾ ਹੈ ਕਿ ਆਪਣੀਆਂ ਗੱਡੀਆਂ ਪ੍ਰਾਈਵੇਟ ਲਾ ਕੇ ਮੰਡੀਆਂ ਦੇ ਵਿੱਚ ਰੋਜ਼ ਦੀਆਂ ਅੱਠ ਤੋਂ ਦਸ ਗੱਡੀਆਂ ਸਭ ਸਿਰਫ ਆਪਣੀਆਂ ਹੀ ਖਾਲੀ ਕਰਵਾ ਰਿਹਾ ਤੇ ਬਾਕੀ ਆੜ੍ਹਤੀਆਂ ਦੀਆਂ ਗੱਡੀਆਂ ਇੱਥੇ ਤਿੰਨ ਤੋਂ ਚਾਰ ਦਿਨ ਹੋ ਗਏ ਨੇ ਲਾਈਨਾਂ ਵਿੱਚ ਖਲੋਤੀਆਂ ਹੋਈਆਂ ਨੇ। ਉਹ ਸੜਕਾਂ ਦੇ ਦੋਨੋਂ ਪਾਸੇ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਉਹਨਾਂ ਦੀ ਕੋਈ ਵੀ ਗੱਡੀ ਖਾਲੀ ਨਹੀਂ ਕਰਵਾਈ ਜਾ ਰਹੀ ਤੇ ਸਿੱਧੇ ਤੌਰ ਦੇ ਉੱਤੇ ਇਹ ਸਾਰੇ ਆੜ੍ਹਤੀਆਂ ਨਾਲ ਧੱਕਾ ਕੀਤਾ ਜਾ ਰਿਹਾ। ਔਰ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਕੀ ਹੁੰਦੀ ਆ ਇਸ ਤਰ੍ਹਾਂ ਦੇ ਸੈਲਰ ਵਾਲਿਆਂ ਦੇ, ਗੋਦਾਮ ਵਾਲਿਆਂ ਦੀ, ਵੀ ਇਹਨਾਂ ਆੜ੍ਹਤੀਆਂ ਦਾ ਮਾਲ ਮੰਡੀਆਂ ਦੇ ਵਿੱਚ ਹੀ ਪਿਆ ਰਵੇ ਤੇ ਜਿਸ ਤਰ੍ਹਾਂ ਮੌਸਮ ਵੀ ਖਰਾਬ ਆ, ਫਿਰ ਇਹ ਆਪਣੀ ਕਾਟ ਲਾ ਕੇ ਉਹਨਾਂ ਤੋਂ ਸਸਤੇ ਭਾਅ ਦੇ ਉੱਪਰ ਮਾਲ ਚੁੱਕਦੇ ਨੇ ਤੇ ਜਿਹਦੇ ਵਿੱਚੋਂ ਵੱਡਾ ਮੁਨਾਫਾ ਕੱਟਦੇ ਨੇ। ਔਰ ਦੂਸਰਾ, ਜਿਹੜੀਆਂ ਗੱਡੀਆਂ ਪਿਛਲੇ ਲਗਾਤਾਰ ਤਿੰਨ ਤਿੰਨ ਦਿਨਾਂ ਤੋਂ ਇੱਥੇ ਲਾਈਨਾਂ 'ਚ ਖਲੋਤੀਆਂ ਹੋਈਆਂ ਨੇ, ਇਹੋ ਹੀ ਸਮਾਂ ਆ ਸਾਡੇ ਟਰਾਂਸਪੋਰਟਰਾਂ ਵਾਸਤੇ, ਟਰੱਕ ਵਾਲਿਆਂ ਵਾਸਤੇ, ਅ, ਟਰਾਲੀਆਂ ਵਾਲਿਆਂ ਵਾਸਤੇ ਵੀ ਜਿਨ੍ਹਾਂ ਨੇ ਆਪਣੇ ਫੇਰੇ ਦੀ ਕਮਾਈ ਕਰਨੀ ਹੁੰਦੀ ਆ। ਪਰ ਜੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਦਿਨ ਇਸੇ ਤਰ੍ਹਾਂ ਹੀ ਅ, ਗੱਡੀਆਂ ਲਾਈਨਾਂ ਵਿੱਚ ਖਲੋਤੀਆਂ ਰਹੀਆਂ ਤੇ ਇੱਕ ਤੇ ਇਹਨਾਂ ਦੇ ਟਾਇਰਾਂ ਦੀ ਖਰਾਬੀ, ਦੂਜਾ ਸਮੇਂ ਦੀ ਖਰਾਬੀ, ਤੇ ਜਿਹੜਾ ਸੀਜ਼ਨ ਹੈ ਸਿਰਫ ਅੱਠ ਤੋਂ ਦਸ ਦਿਨ ਦਾ ਹੁੰਦਾ ਤੇ ਜੇ ਚਾਰ ਪੰਜ ਦਿਨ ਇੱਕ ਗੱਡੀ ਨਹੀਂ ਖਾਲੀ ਹੋਣੀ ਤੇ ਫਿਰ ਇਹਨਾਂ ਨੇ ਆਪਣੀਆਂ ਕਿਸ਼ਤਾਂ ਕਿੱਥੋਂ ਕੱਢ ਲੈਣੀਆਂ ਤੇ ਕਿਸ ਤਰ੍ਹਾਂ ਇਹ ਖਰਚੇ ਪੂਰੇ ਕਰਨਗੇ? ਇਹ ਇਸ ਸ਼ਿਵ ਸ਼ਕਤੀ ਜਿਹੜਾ ਅਨਿਲ ਵਿਜ ਜਿਹੜਾ ਮਾਲਕ ਆ, ਉਹਦੇ ਖਿਲਾਫ ਇਹ ਸਾਰੇ ਆੜ੍ਹਤੀ ਇੱਥੇ ਧਰਨਾ ਲਾ ਕੇ ਬੈਠੇ ਆ। ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਪੂਰਨ ਤੌਰ ਤੇ ਇਹਨਾਂ ਦੀ ਹਮਾਇਤ ਵਿੱਚ ਆ। ਜਿੰਨੀ ਦੇਰ ਇਸ ਗੱਲ ਦਾ ਹੱਲ ਨਹੀਂ ਨਿਕਲ ਜਾਂਦਾ, ਓਨੀ ਦੇਰ ਇਸ ਤਰ੍ਹਾਂ ਹੀ ਇਹ ਰੋਡ ਵੀ ਬੰਦ ਕਰ ਰਹੇਗਾ ਤੇ ਨੌਬਤ ਆਈ ਤੇ ਜੇ ਕੋਈ ਹੁਣ ਇਸ ਤਰ੍ਹਾਂ ਦੀ ਹਰਕਤ ਸਾਨੂੰ ਲੱਭੀ ਇਹਨਾਂ ਦੇ ਸੈਲਰ ਤੇ ਜਾਂ ਗੋਦਾਮ ਦੇ ਉੱਪਰ, ਤੇ ਫਿਰ ਉਹਨਾਂ ਦੇ ਦਰਵਾਜ਼ੇ ਵੀ ਬੰਦ ਕਰਕੇ ਫਿਰ ਥੋੜਾ ਜਿਹਾ ਸਾਨੂੰ ਵੀ ਆਪਣਾ ਜ਼ੋਰ ਅਜ਼ਮਾਇਸ਼ ਕਰਨੀ ਪਊਗੀ। ਇਹ ਸਾਰੀਆਂ ਜਿਹੜੇ ਕੰਮ ਆ ਉਹ ਫਿਰ ਕੀਤੇ ਜਾਣਗੇ, ਕਿਉਂਕਿ ਇਸ ਵੇਲੇ ਮੌਸਮ ਖਰਾਬ ਆ, ਫਸਲਾਂ ਵੱਡੇ ਪੱਧਰ ਦੇ ਉੱਪਰ ਮੰਡੀਆਂ 'ਚ ਆ ਰਹੀਆਂ ਨੇ ਪਰ ਲਿਫਟਿੰਗ ਨਹੀਂ ਹੋ ਰਹੀ ਤੇ ਜਿਹੜੀਆਂ ਲੱਦ ਕੇ ਆ ਚੁੱਕੀਆਂ ਨੇ ਉਹ ਗੱਡੀਆਂ ਵਾਲੇ ਖੱਜਲ ਖਰਾਬ ਹੋ ਰਹੇ ਨੇ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਹੱਲ ਕਰੇ ਤਾਂ ਕਿ ਇਹਦਾ ਜਿਹੜਾ ਆ ਉਹ ਰੋਡ ਵੀ ਖੁੱਲ ਸਕੇ।
ਇਹ ਇਹਨਾਂ ਨੇ ਨਾ ਕੰਡੇ ਦਾ ਮਸਲਾ ਸੀਗਾ ਇੱਥੇ ਕਿ ਜਦੋਂ ਕੰਡੇ ਵਾ- ਸ਼ੈਲਰ ਮਾਲਕ ਨੇ ਜਿਹੜਾ ਕੰਡਾ ਸੀਗਾ ਉਹ ਬੰਦ ਕਰਤਾ ਸੀਗਾ, ਉਹ ਇੱਥੇ ਐਡਮਿਨਿਸਟ੍ਰੇਸ਼ਨ ਨੇ, ਸਿਵਲ ਨੇ ਪਹੁੰਚ ਕੇ ਜਿਹੜਾ ਵਾ ਕੰਡਾ ਦੁਬਾਰਾ ਤੋਂ ਚਾਲੂ ਕਰਵਾਤਾ ਵਾ। ਤੇ ਦੂਜਾ ਮਸਲਾ ਇਹਨਾਂ ਦਾ ਇਹ ਸੀਗਾ ਕਿ ਗੱਡੀਆਂ ਜਿਹੜੀਆਂ ਉਹ ਲਾਈਨ ਸਿਰ ਲੱਗਣ, ਵਾਰੀ ਸਿਰ ਲੱਗਣ। ਉਹ ਸਾਰੀਆਂ ਗੱਡੀਆਂ ਜਿਹੜੀਆਂ ਵਾ ਉਹ ਲਾਈਨ ਸਿਰ, ਵਾਰੀ ਸਿਰ ਲਗਵਾ ਦਿੱਤੀਆਂ ਗਈਆਂ ਤੇ ਅੱਗੇ ਤੋਂ ਵੀ ਹਦਾਇਤ ਕਰ ਦਿੱਤੀ ਗਈ ਆ ਕਿ ਗੱਡੀਆਂ ਜਿਹੜੀਆਂ ਵਾ ਉਹ ਟਰਨ ਬਾਈ ਟਰਨ ਹੀ ਲੱਗਣਗੀਆਂ।
ਜਿਹੜਾ ਕੰਡੇ ਦੇ ਦੋ ਸੌ ਰੁਪਏ ਲਿਆ ਜਾ ਰਹੇ, ਉਹ ਜਾਇਜ਼ ਵਾ ਕਿ ਜਾਂ ਨਜਾਇਜ਼ ਵਾ?
ਨਹੀਂ, ਇਹਨਾਂ ਦਾ ਹੁਣ ਆਪਸ ਦੇ ਵਿੱਚ ਬੈਠ ਕੇ ਅਸੀਂ ਸਮਝੌਤਾ ਕਰਵਾ ਦਿੱਤਾ ਵਾ ਕਿ ਛੋਟੀ ਗੱਡੀ ਦਾ ਸੌ ਤੇ ਵੱਡੀ ਦਾ ਜਿਹੜਾ ਦੋ ਸੌ ਰੁਪਇਆ ਕੰਡੇ ਤੇ ਤੋਲਣ ਲੱਗਿਆ ਲਈ ਜਾਣਗੇ।
ਵੈਸੇ ਕਾਨੂੰਨ 'ਚ ਹੈਗਾ ਵੀ ਤਾਂ ਕੰਡਾ ਲੈ ਸਕਦੇ ਆ?
ਹਾਂਜੀ।
ਕਾਨੂੰਨ 'ਚ ਹੈਗਾ ਵੀ ਕੰਡਾ ਕੰਡਾ ਲੈ ਸਕਦੇ ਆ?
ਨਹੀਂ, ਉਹ ਇਹਨਾਂ ਦੇ ਐਗਰੀਮੈਂਟ 'ਚ ਹੁੰਦਾ।
ਹਾਂ। ਤੇ ਹੁਣ ਫਿਲਹਾਲ ਜਿਹੜਾ ਕੀ ਕੀਤਾ ਗਿਆ ਵਾ? ਸਹਿਮਤੀ ਬਣ ਗਈ?
ਹਾਂਜੀ।
ਸਹਿਮਤੀ ਬਣ ਗਈ ਇਹਨਾਂ ਦੀ?
ਹਾਂਜੀ, ਆਪਸੀ ਸਹਿਮਤੀ ਬਣਾ ਦਿੱਤੀ ਗਈ ਉਹਦੀ।
ਤੇ ਜਿਹੜਾ ਧਰਨਾ ਲੱਗਾ ਸਮਾਪਤ ਕਰਾਇਆ ਗਿਆ?
ਹਾਂਜੀ, ਧਰਨਾ ਸਮਾਪਤ ਕਰਾ ਦਿੱਤਾ ਗਿਆ।
ਤੇ ਜਿਹੜਾ ਸੈਲਰ ਮਾਲਕ ਨੇ ਵੀ ਗਾਲੀ ਗਲੋਚ ਕੀਤਾ ਵਾ ਜਾਂ ਇਹਨਾਂ ਨਾਲ ਹਰਾਸਮੈਂਟ ਕੀਤੀ ਆ, ਉਹਦੇ ਬਾਰੇ?
ਉਹਦੇ ਸੰਬੰਧ ਵਿੱਚ ਡਰਾਈਵਰ ਨਾਲ ਇਹਨਾਂ ਦੀ ਗਾਲੀ ਗਲੋਚ ਹੋਈ ਸੀ। ਡਰਾਈਵਰ ਨੇ ਸਾਰੇ ਡਰਾਈਵਰਾਂ ਦੇ ਕੋਲੋਂ, ਬਾਕੀਆਂ ਦੇ ਕੋਲੋਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਮਾਫੀ ਮੰਗ ਲਈ ਹੈ।
ਇਹਨਾਂ ਦਾ ਕਹਿਣਾ ਵੀ ਆ ਜਿਹੜਾ ਸੈਲਰ ਮਾਲਕ ਹੈਗਾ ਵਾ, ਉਹ ਸਾਹਮਣੇ ਆ ਕੇ ਮਾਫੀ ਮੰਗੇ, ਤੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਈ ਹੈ?
ਨਹੀਂ, ਇਦਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ।